ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਕਾਨਫਰੰਸ ਅਸੀਂ ਕਰ ਰਹੇ ਹਾਂ, ਜਿਹਦਾ ਮੁੱਖ ਮਕਸਦ ਹੈ ਕਿ ਓਬੈਸਿਟੀ ਜਾਂ ਮੋਟਾਪੇ ਬਾਰੇ ਅਵੇਅਰਨੈਸ ਕ੍ਰੀਏਟ ਕਰਨਾ ਸੁਸਾਇਟੀ ਦੇ ਵਿੱਚ। ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਓਬੈਸਿਟੀ ਹੈ, ਇਸ ਟਾਈਮ ਇੱਕ ਐਪੀਡੈਮਿਕ ਦੀ ਤਰ੍ਹਾਂ ਫੈਲ ਰਹੀ ਹੈ, ਪੂਰੀ ਦੁਨੀਆ ਨੂੰ ਇਨਵੋਲਵ ਕਰ ਰਹੀ ਹੈ ਤੇ ਸਾਡੇ ਇੰਡੀਆ 'ਚ ਪੰਜਾਬ ਨੂੰ ਸਭ ਤੋਂ ਜ਼ਿਆਦਾ ਇਨਵੋਲਵ ਕਰ ਰਹੀ ਹੈ। ਓਬੈਸਿਟੀ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚ ਲਗਭਗ ਦੋ ਸੌ ਬਿਮਾਰੀਆਂ ਬੰਦੇ ਨੂੰ ਹੋ ਸਕਦੀਆਂ, ਜਿਹਦੇ 'ਚ ਮੁੱਖ ਰੂਪ 'ਚ ਹਾਰਟ ਅਟੈਕ, ਸਟ੍ਰੋਕ ਜਿਹਨੂੰ ਅਧਰੰਗ ਕਿਹਾ ਜਾਂਦਾ ਹੈ, ਜਾਂ ਸ਼ੂਗਰ ਦੀ ਬਿਮਾਰੀ, ਨਸਾਂ ਦੀ ਬਿਮਾਰੀ, ਲੇਡੀਜ਼ ਇਨਫਰਟੀਲਿਟੀ, ਬਹੁਤ ਸਾਰੇ ਤਰ੍ਹਾਂ ਦੇ ਕੈਂਸਰ, ਸੌਣ ਦੀ ਬਿਮਾਰੀ ਜਿਹਨੂੰ ਸਲੀਪ ਐਪਨੀਆ ਕਿਹਾ ਜਾਂਦਾ ਹੈ। ਤੇ ਪੰਜਾਬ ਇਸ ਟਾਈਮ ਲੀਡ ਕਰ ਰਿਹਾ ਸਾਡੀ ਕੰਟਰੀ ਨੂੰ ਮੋਟਾਪੇ ਦੇ ਵਿੱਚ। ਲਗਭਗ ਚਾਲੀ ਪਰਸੈਂਟ ਫੀਮੇਲ ਮੋਟਾਪੇ ਨਾਲ ਸਫਰ ਕਰ ਰਹੀਆਂ ਤੇ ਲਗਭਗ ਤੀਹ ਪਰਸੈਂਟ ਮੇਲ ਮੋਟਾਪੇ ਨਾਲ ਸਫਰ ਕਰ ਰਹੇ ਹੈ। ਤੇ ਲੋਕਾਂ ਦੀ ਪ੍ਰੀਮੈਚੁਰ ਡੈਥ ਹੋ ਰਹੀ ਹੈ, ਲੋਕੀ ਸਡਨਲੀ ਐਕਸਪਾਇਰ ਹੋ ਜਾਂਦੇ ਆ ਘਰ 'ਚ ਲੇਟੇ ਲੇਟੇ, ਬੈਠੇ ਬੈਠੇ, because ਉਹਨਾਂ 'ਚ ਆਕਸੀਜਨ ਦੀ ਕਮੀ ਹੋ ਰਹੀ ਹੁੰਦੀ ਹੈ ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਸੋਚਦੇ ਕਿ ਹੈਲਥ ਹੈ। ਇਹ ਹੈਲਥ ਨਹੀਂ ਹੈ, ਇੱਕ ਅਲਾਰਮ ਹੈ। ਜੇ ਆਪਾਂ ਇਹਨੂੰ ਟੈਕਲ ਨਹੀਂ ਕੀਤਾ ਤਾਂ ਬਹੁਤ ਸਾਰੇ ਫਿਊਚਰ 'ਚ ਯੰਗ ਡੈਥ ਫੇਸ ਕਰਨੀਆਂ ਪੈ ਸਕਦੀਆਂ। ਤੇ ਸਾਡਾ ਇੱਕ ਕੈਂਪੇਨ ਚਲਾਉਣ ਦਾ ਮਕਸਦ ਸੀਗਾ ਕਿ ਅਸੀਂ ਓਬੈਸਿਟੀ ਫ੍ਰੀ ਪੰਜਾਬ ਕ੍ਰੀਏਟ ਕਰੀਏ, ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਕਰੀਏ ਇਸ ਚੀਜ਼ ਬਾਰੇ ਕਿ ਇਸ ਨੂੰ ਟੈਕਲ ਕੀਤਾ ਜਾ ਸਕਦਾ, ਇਸ ਤੋਂ ਬਚਿਆ ਜਾ ਸਕਦਾ, ਸਾਰੀਆਂ ਬਿਮਾਰੀਆਂ ਜਿਹੜੀਆਂ ਮੋਟਾਪੇ ਕਰਕੇ ਹੈਗੀਆਂ ਉਹ ਰਿਵਰਸ ਕੀਤੀਆਂ ਜਾ ਸਕਦੀਆਂ, ਜਿਹਦੇ ਕਰਕੇ ਬੈਰੀਐਟਰਿਕ ਸਰਜਰੀ ਦੀ ਇਨਵੈਂਸ਼ਨ ਹੋਈ ਸੀਗੀ, ਜਿਹਨੂੰ ਮੈਟਾਬੋਲਿਕ ਸਰਜਰੀ ਵੀ ਕਿਹਾ ਜਾਂਦਾ ਹੈ। ਇਹ ਬੜੀ ਸਿੰਪਲ ਸਰਜਰੀ ਦੂਰਬੀਨ ਦੁਆਰਾ ਕੀਤੀ ਜਾਂਦੀ ਹੈ। ਪੇਟ ਦੇ ਵਿੱਚ ਜਾ ਕੇ ਥੋੜ੍ਹੀ ਜਿਹੀ ਫੇਰ ਬਦਲ ਨਾਲ ਬੰਦੇ ਦਾ ਸਾਰਾ ਮੋਟਾਪਾ ਲੱਥ ਜਾਂਦਾ ਤੇ ਜਿੰਨੀਆਂ ਵੀ ਬਿਮਾਰੀਆਂ ਜਿਵੇਂ sugar, B P, sleep apnea, heart attack ਦੇ ਜਿੰਨੇ ਵੀ ਚਾਂਸਸ ਹੁੰਦੇ ਆ, ਸਾਰੇ ਰਿਵਰਸ ਹੋ ਜਾਂਦੇ ਆ ਤੇ ਬੰਦਾ ਬਹੁਤ ਹੀ ਵਧੀਆ ਢੰਗ ਨਾਲ ਹੈਲਦੀ ਲਾਈਫ ਜੀ ਸਕਦਾ। ਅਸੀਂ ਲਗਭਗ ਹਰ ਮਹੀਨੇ ਸੱਠ ਤੋਂ ਸੱਤਰ ਮਰੀਜ਼ ਮੋਟਾਪੇ ਦੇ ਦੇਖਦੇ ਹਾਂ ਤੇ ਉਹਨਾਂ 'ਚ ਮੁੱਖ ਰੂਪ 'ਚ ਜਿਹੜੀ ਬਿਮਾਰੀ ਹੁੰਦੀ ਹੈ, ਲੋਕੀ ਲਾਉਂਦੇ ਕਿ ਮੈਨੂੰ ਸਾਹ ਚੜ੍ਹਦਾ, ਮੇਰੇ ਤੋਂ ਪੌੜੀ ਨਹੀਂ ਚੜ੍ਹੀ ਜਾਂਦੀ, ਮੇਰਾ ਕੌਨਫੀਡੈਂਸ ਲੂਜ਼ ਹੈ, ਮੈਂ ਸੁਸਾਇਟੀ ਜਾ ਨਹੀਂ ਸਕਦਾ। ਲੇਡੀ ਕਹਿੰਦੀ ਮੈਨੂੰ ਸੋਸ਼ਲ ਸਟਿਗਮਾ ਹੋ ਗਿਆ, ਲੋਕੀ ਮੈਂ ਜਿੱਥੇ ਵੀ ਜਾਂਦੀ ਮੈਨੂੰ ਦੇਖਦੇ, ਕਿਹੜਾ ਆਟਾ ਖਾਂਦੀ, ਇੱਦਾਂ ਦੇ ਕਮੈਂਟ ਕਰਦੇ ਆ ਤੇ ਲੋਕੀ ਸੁਸਾਇਟੀ ਨੂੰ ਕੱਟ ਕਰਨ ਲੱਗ ਪੈਂਦੇ, ਲੋਕੀ ਜਾਣਾ ਛੱਡ ਦਿੰਦੇ ਆ, ਸੈਲਫ ਐਸਟੀਮ ਖਤਮ ਹੋਣ ਲੱਗ ਪੈਂਦੀ ਹੈ। ਉਸ ਤੋਂ ਬਾਅਦ ਲੋਕੀ ਲੁੱਕ ਲਈ ਬਹੁਤ ਜ਼ਿਆਦਾ ਕੌਨਸ਼ੀਅਸ ਹੋ ਚੁੱਕੇ ਕਿ ਮੇਰੇ ਲੁੱਕਸ ਵੀ ਠੀਕ ਲੱਗਣ, ਤੇ ਪਰ ਉਹਦੇ ਨਾਲ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੇ ਅੰਦਰ ਇਸ ਤੋਂ ਸਿਵਾ ਵੀ ਬਹੁਤ ਕੁਝ ਚੱਲ ਰਿਹਾ, ਜਿਵੇਂ ਕਿ ਉਹਨਾਂ ਦੇ ਹਾਰਟ ਦੀ ਜਿਹੜੀ ਦਸ ਗੁਣਾ ਜ਼ਿਆਦਾ ਚਾਂਸਸ ਉਹਨਾਂ ਨੂੰ ਹਾਰਟ ਅਟੈਕ ਹੋਣ ਦਾ, ਸ਼ੂਗਰ ਦੇ ਚਾਂਸਸ ਆਲਮੋਸਟ ਹੰਡਰਡ ਪਰਸੈਂਟ ਹੈ ਕਿ ਉਹ ਡਾਇਬਟਿਕ ਹੋ ਜਾਣਗੇ ਜੇ ਉਹਨਾਂ ਨੇ ਭਾਰ ਨਹੀਂ ਘਟਾਇਆ, ਤੇ ਉਹਨਾਂ ਨੂੰ ਬੈਠੇ ਬੈਠੇ ਅਧਰੰਗ ਦਾ ਅਟੈਕ ਕਦੇ ਵੀ ਆ ਸਕਦਾ। ਉਹਨਾਂ ਦੇ ਪੈਰ ਖਰਾਬ ਹੋ ਚੁੱਕੇ ਹੁੰਦੇ, ਵੇਨ ਵੀਨਸ ਅਲਸਰ ਹੋ ਚੁੱਕੇ ਹੁੰਦੇ, ਵੈਰੀਕੋਸ ਵੇਨ ਹੋ ਚੁੱਕੀਆਂ ਹੁੰਦੀਆਂ। ਇਹ ਸਾਰੀ ਬਿਮਾਰੀ ਲੈ ਕੇ ਬੰਦਾ ਤੁਰਦਾ ਫਿਰਦਾ ਹੁੰਦਾ ਤੇ ਇਹਨਾਂ ਚੋਂ ਇੱਕ ਅੱਧੀ ਇੰਡੀਕੇਸ਼ਨ ਨਾਲ ਅਸੀਂ ਉਹਨੂੰ ਗਾਈਡ ਕਰਦੇ ਹਾਂ ਕਿ ਤੁਸੀਂ ਸਰਜਰੀ ਕਰਾਓ। ਪਰ ਜਦੋਂ ਲੋਕੀ ਸਰਜਰੀ ਕਰਵਾਉਂਦੇ ਆ, ਵਿਦ ਇਨ ਵਨ ਵੀਕ ਲੋਕਾਂ ਦਾ ਭਾਰ ਘਟਣਾ ਸ਼ੁਰੂ ਹੋ ਜਾਂਦਾ। ਇੱਕ ਮਹੀਨੇ ਲਗਭਗ ਉਹਨਾਂ ਦਾ ਪੰਦਰਾਂ ਵੀਹ ਕਿਲੋ ਭਾਰ ਘਟ ਜਾਂਦਾ ਤੇ ਡੇਢ ਤੇ ਦੋ ਸਾਲ ਦੇ ਵਿੱਚ ਜਿੰਨਾ ਵੀ ਐਕਸਟਰਾ weight ਹੁੰਦਾ, ਸਾਰਾ ਤੇ ਸਾਰਾ ਘਟ ਜਾਂਦਾ। ਤੇ ਆਪਾਂ ਬੰਦੇ ਨੂੰ ਪਛਾਣ ਨਹੀਂ ਸਕਦੇ ਕਿ ਉਹ ਸਾਲ ਬਾਅਦ ਉਹੀ ਬੰਦਾ ਸੀਗਾ ਕਿ ਇਹ ਹੋਰ ਕੋਈ ਬੰਦਾ, ਕਿਉਂਕਿ ਉਹਦੀ ਬਿਲਕੁਲ ਨਵੇਂ ਰੂਪ 'ਚ ਉਹਦਾ ਜਨਮ ਹੋ ਚੁੱਕਾ ਹੁੰਦਾ, ਸਾਰੀ ਬਿਮਾਰੀਆਂ ਤੋਂ ਰਹਿਤ ਸਿਹਤਮੰਦ ਜ਼ਿੰਦਗੀ ਜੀ ਰਿਹਾ ਹੁੰਦਾ।
ਤੇ ਮੇਰਾ ਮੈਸੇਜ ਇਹੀ ਹੈ ਕਿ ਹੁਣ ਅੱਜ ਤੋਂ ਬਾਅਦ ਅਸੀਂ ਕਲੀਨਿਕ ਦਾ ਉਦਘਾਟਨ ਕਰਨ ਲੱਗੇ ਹਾਂ ਓਬੈਸਿਟੀ ਫ੍ਰੀ ਪੰਜਾਬ, ਤੇ ਓਬੈਸਿਟੀ ਫ੍ਰੀ ਪੰਜਾਬ ਦੀ ਕੈਂਪੇਨ ਸ਼ੁਰੂ ਕਰਨ ਲੱਗੇ ਹਾਂ, ਜਿਹਦੇ ਬਾਰੇ ਅਸੀਂ ਕਲੀਨਿਕ ਸ਼ੁਰੂ ਕਰਾਂਗੇ ਹਸਪਤਾਲ ਦੇ ਵਿੱਚ ਤੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰਾਂਗੇ। ਲੋਕੀ ਸਾਡੇ ਇੱਥੇ ਆਉਣ, ਉਹਨਾਂ ਨੂੰ ਦੱਸੀਏ ਤੇ ਉਹਨਾਂ ਨੂੰ ਜਿੱਥੋਂ ਤੱਕ ਹੋ ਸਕੇ ਸਬਸਿਡਾਈਜ਼ ਟ੍ਰੀਟਮੈਂਟ ਵਾਸਤੇ ਵੀ ਆਪਸ਼ਨ ਰੱਖੀਏ ਉਹਨਾਂ ਲਈ। ਤੇ ਸਾਡਾ ਮੁੱਖ ਮਕਸਦ ਹੈ ਕਿ ਲੋਕਾਂ ਤੱਕ ਦੂਰ ਦੂਰ ਤੱਕ ਇਹ ਗੱਲ ਪਹੁੰਚੇ ਕਿ ਮੋਟਾਪਾ ਠੀਕ ਕੀਤਾ ਜਾ ਸਕਦਾ, ਇਸ ਤੋਂ ਬਚਿਆ ਜਾ ਸਕਦਾ ਹੈ ਤੇ ਸਿਹਤਮੰਦ ਜ਼ਿੰਦਗੀ ਜੀ ਜਾ ਸਕਦੀ ਹੈ। Thank you so much.
Sir, ਕਿੰਨੇ weight ਵਾਲੇ ਨੂੰ ਸਰਜਰੀ ਦੀ ਲੋੜ ਪਊਗੀ?
Sir, weight ਇਦਾਂ ਨਹੀਂ ਹੁੰਦਾ ਕਿ ਕਿਹਦਾ weight ਹੈ, ਤੁਹਾਡੀ ਹਾਈਟ ਤੇ weight ਦੇ ਹਿਸਾਬ ਨਾਲ ਕੈਲਕੂਲੇਟ ਕੀਤਾ ਜਾਂਦਾ। ਇਹਨੂੰ B M I ਕਿਹਾ ਜਾਂਦਾ, ਬਾਡੀ ਮਾਸ ਇੰਡੈਕਸ। ਇਹ ਕੈਲਕੂਲੇਸ਼ਨ ਇੱਕ ਐਪ ਬੇਸ ਕੀਤੀ ਜਾਂਦੀ ਹੈ, ਤੁਹਾਡੀ ਹਾਈਟ ਤੇ weight ਨੂੰ ਕੈਲਕੂਲੇਟ ਕਰਕੇ। ਜੇ ਸਾਡਾ B M I ਪੱਚੀ ਤੱਕ ਅਸੀਂ ਨਾਰਮਲ ਗਿਣਦੇ ਹਾਂ, ਪੱਚੀ ਤੋਂ ਤੀਹ ਕਹਿੰਦੇ ਓਵਰਵੇਟ ਹੈ, ਉਹ ਬੰਦਾ ਠੀਕ ਠਾਕ ਹੁੰਦਾ ਪਰ ਭਾਰਾ ਹੁੰਦਾ ਮਾੜਾ ਜਿਹਾ। ਪਰ ਤੀਹ ਤੋਂ ਪੈਂਤੀ ਮੋਟਾਪਾ ਕੈਟੇਗਰੀ ਇੱਕ ਹੈ, ਪੈਂਤੀ ਤੋਂ ਚਾਲੀ ਮੋਟਾਪਾ ਕੈਟੇਗਰੀ ਦੋ ਹੈ ਤੇ ਚਾਲੀ ਤੋਂ ਉੱਤੇ ਕੈਟੇਗਰੀ ਤਿੰਨ ਹੈ। ਤੇ ਜਿਹੜੇ ਬੰਦੇ ਪੰਜਾਹ ਨੂੰ ਪਾਰ ਕਰ ਜਾਂਦੇ, ਉਹਨਾਂ ਨੂੰ ਕਹਿੰਦੇ ਮੋਰਬਿਡ ਓਬੀਸ, ਤੇ ਇੱਕ ਜਿਹੜੇ ਸੱਠ ਨੂੰ ਪਾਰ ਕਰਦੇ, ਸੁਪਰ ਸੁਪਰ ਓਬੀਸ ਕਹਿੰਦੇ ਉਹਨਾਂ ਨੂੰ। ਉਹ ਆਪਣੇ ਭਾਰ ਤੋਂ ਲਗਭਗ ਤਿੰਨ ਗੁਣਾ ਮੋਟੇ ਹੋ ਚੁੱਕੇ ਹੁੰਦੇ ਆ। ਇਹ ਮੋਟਾਪੇ ਦੀ ਕੈਟੇਗਰਾਈਜੇਸ਼ਨ ਹੈਗੀ ਹੈ।
ਡਾਕਟਰ ਜੋਲੀ, ਡਾਕਟਰ ਜੋਲੀ, ਅਹ, ਕੀ ਮੇਨ ਮਕਸਦ ਇਹ ਕੀ ਹੈ, ਜੜ ਕੀ ਹੈ ਮੋਟਾਪਾ ਅੱਜ ਕੱਲ੍ਹ ਜੇ ਬੱਚੇ ਨੂੰ ਜ਼ਿਆਦਾ ਹੁੰਦਾ, ਕੀ life food life style change ਕਰਕੇ?
ਇਹ ਸਰ ਬੜਾ ਅੱਛਾ ਕੁਐਸਚਨ ਪੁੱਛਿਆ ਤੁਸੀਂ। ਚਾਈਲਡਹੁੱਡ ਓਬੈਸਿਟੀ, ਇਹ ਜਿਹੜਾ ਸਾਡਾ ਸੁਸਾਇਟੀ ਅਸੀਂ ਦੇਖ ਰਹੇ, ਵੈਸਟਰਨਾਈਜ਼ ਕਰ ਰਹੇ ਹਾਂ। ਸਾਡੇ ਜਿਹੜਾ ਫੂਡ ਹੈ, ਬਹੁਤ ਈਜ਼ੀਲੀ ਅਵੇਲੇਬਲ ਹੈ ਸਾਡੇ ਕੋਲ। ਸਾਡੇ ਫੋਨ 'ਚ ਐਪ ਹੈ, ਅਸੀਂ ਬਟਨ ਦੱਬਦੇ ਹਾਂ, ਰਾਤੀ ਗਿਆਰਾਂ, ਬਾਰਾਂ, ਇੱਕ ਵਜੇ ਵੀ ਜ਼ੋਮੈਟੋ, ਸਵਿਗੀ ਤੇ ਸਾਡਾ ਖਾਣਾ ਪਹੁੰਚ ਜਾਂਦਾ। Easy access to the food ਜਿਹੜਾ ਸਾਨੂੰ ਨਹੀਂ ਚਾਹੀਦਾ। Over intake of the calories, unnecessary calories without any nutrition. ਆਪਾਂ ਪੇਟ ਭਰਦੇ ਰਹਿੰਦੇ ਹਾਂ ਸਵਾਦ ਦੇ ਕਰਕੇ, ਤੇ ਸਾਡੀ ਬਾਡੀ ਸਿਰਫ ਜਿੰਨੀ ਵੀ ਕੈਲਰੀਜ਼ ਹੁੰਦੀ ਹੈ, ਉਹਨੂੰ ਫੈਟ ਦੇ ਰੂਪ 'ਚ ਸਟੋਰ ਕਰ ਸਕਦੀ ਹੈ। ਸਾਡੀ ਬਾਡੀ ਰੱਬ ਨੇ ਇੱਕੋ ਹੀ ਪ੍ਰੋਵੀਜ਼ਨ ਦਿੱਤੀ ਹੈ, ਜਮ੍ਹਾਂ ਕਰਨਾ ਸਿਰਫ ਮੋਟਾਪੇ ਦੇ ਰੂਪ 'ਚ ਜਾਂ ਫੈਟ ਦੇ ਰੂਪ 'ਚ ਜਮ੍ਹਾਂ ਕਰਨਾ। ਤੇ ਬੱਚਿਆਂ ਲਈ ਤਾਂ ਇਹੀ ਹੈ ਕਿ ਬੱਚੇ ਐਕਸਰਸਾਈਜ਼ ਬਿਲਕੁਲ ਨਹੀਂ ਕਰਦੇ, ਨੇਚਰ ਤੋਂ ਬਿਲਕੁਲ ਡਿਸਕਨੈਕਟ ਹੋਈ ਜਾ ਰਹੇ ਹੈ। ਇੱਕ ਰੂਮ 'ਚ ਵਰਚੁਅਲ ਜ਼ਿੰਦਗੀ ਜੀ ਰਹੇ ਹੁੰਦੇ ਆ ਫੋਨ ਦੇ ਨਾਲ, ਐਪ ਦੇ ਨਾਲ, ਤੇ ਉਹ ਐਕਸਰਸਾਈਜ਼ ਦਾ ਬਿਲਕੁਲ ਧਿਆਨ ਨਹੀਂਗਾ। ਰੋਂਗ ਫੂਡ ਹੈਬਿਟਸ ਹੈਗੀਆਂ। ਉਸ ਤੋਂ ਬਾਅਦ ਸਾਈਕੋਲੋਜੀਕਲ ਵੀ ਇੱਦਾਂ ਉਹਨਾਂ ਦਾ ਪ੍ਰੈਸ਼ਰ ਇੰਨਾ ਪਾਇਆ ਜਾਂਦਾ ਸੁਸਾਇਟੀ ਵੱਲੋਂ ਵੀ ਕਿ ਤੁਸੀਂ ਫਸਟ ਆਉਣਾ, ਪੜ੍ਹਾਈ ਕਰਨੀ ਹੈ, ਇਹ ਕਰਨਾ, ਬਟ ਫਿਜ਼ੀਕਲ ਹੈਲਥ ਵਾਸਤੇ ਕੋਈ ਉਹਨਾਂ ਨੂੰ ਪ੍ਰਮੋਟ ਹੀ ਨਹੀਂ ਕਰ ਰਿਹਾ। ਜਦ ਕਿ ਪਹਿਲਾਂ ਚੀਜ਼ਾਂ ਜ਼ਰੂਰੀ ਸੀਗੀਆਂ, ਪਰ ਸਾਨੂੰ ਲੱਗਦਾ ਫਿਰ ਵਾਪਸ ਜਾਣਾ ਪਏਗਾ ਉਸ ਪਾਸੇ, ਤਾਂ ਕਿ ਸਾਡੇ ਬੱਚੇ ਫਿਰ ਸਿਹਤਮੰਦ ਜ਼ਿੰਦਗੀ ਨੂੰ ਜੀ ਸਕਣ, ਨਹੀਂ ਤਾਂ ਦਿੱਕਤਾਂ ਖੜੀਆਂ ਹੀ ਹੋਈਆਂ।
ਬੱਚਿਆਂ ਚ ਹਜੇ ਵੀ ਜਿੰਮ ਵੱਲ ਚੱਲ ਜਾਂਦਾ ਵੀ ਮੋਟਾਪਾ ਜ਼ਿਆਦਾ, ਬੱਚੇ ਪੇਰੈਂਟਸ ਉਹਨੂੰ ਜਿੰਮ ਭੇਜਦੇ ਨੇ, ਫਿਰ ਸਪਲੀਮੈਂਟ ਲੈਂਦੇ, ਉਹ ਵੀ ਕੁਝ ਬਾਰੇ।
ਸਰ, ਉਹ ਵੀ ਬਿਲਕੁਲ ਰੋਂਗ ਹੈ। ਸਪਲੀਮੈਂਟ ਲੈਣਾ ਬਿਲਕੁਲ ਰੋਂਗ ਹੈ। ਤੁਹਾਡੀ ਕਿਡਨੀ ਖਰਾਬ ਹੋ ਸਕਦੀ ਹੈ। ਤੁਸੀਂ ਆਪਣੀ ਲੋੜ ਤੋਂ ਜ਼ਿਆਦਾ ਕ੍ਰੀਟੇਨ ਜਾਂ ਪ੍ਰੋਟੀਨ ਲੈਣ ਲੱਗ ਪੈਂਦੇ ਹੋ, ਜਿਹੜੇ ਤੁਹਾਡੀ ਬਾਡੀ ਤੇ ਓਵਰਲੋਡ ਕਰਦਾ ਹੈ, ਬਿਲਕੁਲ ਇੰਡੀਕੇਟਡ ਨਹੀਂ ਹੈ। ਨੈਚੁਰਲ ਐਕਸਰਸਾਈਜ਼ is recommended, ਚਾਹੇ ਰਨਿੰਗ ਹੋਏ, ਲਾਈਟ ਵੇਟ ਐਕਸਰਸਾਈਜ਼ ਜਿਹੜੀਆਂ ਮੇਨਟੇਨ ਕੀਤੀਆਂ ਜਾ ਸਕਣ। ਲੋਕਾਂ ਦਾ ਟ੍ਰੈਂਡ ਹੁੰਦਾ ਕਿ ਮੈਂ ਫਟਾਫਟ ਜਿਮ 'ਚ ਜਾਵਾਂ, ਹੈਵੀ ਵੇਟ ਚੁੱਕਾਂ, ਮਸਲ ਬਣਾ ਲਾਂ। ਉਹ that is very very dangerous.
ਆਪਾਂ ਫਿਜ਼ੀਓਲੋਜੀਕਲ ਚੱਲੀਏ, ਸਲੋ ਚੱਲੀਏ, ਤੁਰੀਏ ਫਿਰੀਏ, ਦੌੜੀਏ, ਹਲਕੀ ਜਿਮਿੰਗ ਕਰੀਏ ਤਾਂ ਕਿ ਮੇਨਟੇਨ ਕਰ ਸਕੀਏ, ਕਿਉਂਕਿ ਆਪਣੀ ਜ਼ਿੰਦਗੀ 'ਚ ਆਪਾਂ ਅੱਜ ਐਕਸਰਸਾਈਜ਼ ਕਰ ਲਈ, ਕੱਲ੍ਹ ਨੂੰ ਮੀਂਹ ਆ ਗਿਆ, ਕੁਝ ਹੋ ਗਿਆ, ਐਕਸਰਸਾਈਜ਼ ਮੇਨਟੇਨ ਨਹੀਂ ਹੁੰਦੀ, ਫਿਰ ਬ੍ਰੇਕ ਲੱਗ ਜਾਂਦੀ ਹੈ, ਫਿਰ ਉਹ ਚੇਨ ਦੁਬਾਰਾ ਬਣਦੀ ਨਹੀਂ ਗੀ। ਤੇ ਸਾਨੂੰ ਸਸਟੇਨੇਬਿਲਿਟੀ ਲੈ ਕੇ ਆਣੀ ਪਏਗੀ, ਕੰਸਿਸਟੈਂਸੀ ਲਿਆਣੀ ਪਏਗੀ ਆਪਣੀ ਲਾਈਫ, ਤਾਂ ਕਿ ਅਸੀਂ ਬੇਸਿਕ ਐਕਸਰਸਾਈਜ਼ ਨੂੰ ਡੇਲੀ ਬੇਸਿਸ ਤੇ ਆਪਟ ਕਰ ਸਕੀਏ। It is very
sir, ਕਿੰਨੀ
sir, ਜਿਹੜੇ
very important.
ਕਿੰਨੀ ਏਜ ਵਾਲਾ ਸਰ ਇਹ ਅਫੋਰਡ ਕਰ ਸਕਦਾ, ਕਰਵਾ ਸਕਦਾ ਹੈ?
Sir, age ਦਾ ਕ੍ਰਾਈਟੇਰੀਆ ਜਿਹੜਾ ਅੱਜ ਰਿਕਮੈਂਡਡ ਹੈਗਾ, ਅਠਾਰਾਂ ਤੋਂ ਪੈਂਹਠ ਸਾਲ ਦੀ ਏਜ ਕ੍ਰਾਈਟੇਰੀਆ ਰੱਖੀ ਗਈ ਹੈ, ਪਰ ਹੁਣ ਚੇਂਜ ਹੋ ਰਿਹਾ ਕਿ ਜਿਹੜਾ ਬੰਦਾ ਉਸ ਤੋਂ ਉੱਤੇ ਵੀ ਹੈਗਾ, ਜੇ ਹੈਲਦੀ ਹੈਗਾ, ਇਹਨੂੰ ਆਪਟ ਕਰ ਸਕਦਾ।
ਇਸ ਚੀਜ਼ ਨੂੰ ਲੈ ਕੇ
ਸਕਸੈਸ ਰੇਟ ਕੀ ਹੈ ਤੁਹਾਡਾ surgery the?
Success rate is hundred percent.
Sir, ਜਿਹੜੇ ਫੈਟੀ ਨਹੀਂ ਹੈਗੇ, ਉਹਨਾਂ ਦੇ ਵਿੱਚ ਵੀ ਇਹ ਸਿੰਪਟਮ ਦੇਖਣ ਨੂੰ ਮਿਲਦੇ ਆ ਜੋ ਤੁਸੀਂ ਦੱਸ ਰਹੇ ਹੋ?
ਉਹਨਾਂ ਦੇ ਕਾਰਨ ਕੁਝ ਹੋਰ ਵੀ ਹੋ ਸਕਦੇ ਹਨ। ਜੇ ਮੋਟਾਪੇ ਕਰਕੇ ਕਿਸੇ ਨੂੰ ਤਕਲੀਫ ਹੁੰਦੀ ਹੈ, ਉਹ ਸਿੰਪਟਮ ਹੋਰ ਹੈ। ਹੁਣ ਤੁਹਾਡੇ ਲੰਗ ਖਰਾਬ ਹੈ, ਯੰਗ ਬੰਦਾ ਪਤਲਾ, ਤੇ ਤਾਂ ਉਹਨੂੰ ਹੋਰ ਬਿਮਾਰੀ ਵੀ ਹੋ ਸਕਦੀ ਹੈ।
ਹੂੰ
ਉਹਨੂੰ ਅਕੋਰਡਿੰਗਲੀ ਡਾਇਗਨੋਸ ਕਰਨਾ ਪਏਗਾ।
ਹੂੰ ਹੂੰ।
ਇਸ ਨੂੰ ਲੈ ਕੇ ਰੂਟੀਨ 'ਚ ਕੀ ਕਰਨਾ ਚਾਹੀਦਾ ਜੀ?
ਕੀ ਸਰ?
ਓਬੇਸਿਟੀ ਨੂੰ ਲੈ ਕੇ ਰੂਟੀਨ 'ਚ ਕੀ ਕਰਨਾ ਚਾਹੀਦਾ?
ਸਰ, ਪਹਿਲਾਂ ਤਾਂ ਇੱਕ ਹੈ ਕਿ ਜੇ ਬੰਦੇ ਨੂੰ ਲੱਗਦਾ ਕਿ ਮੈਂ ਮੋਟਾ ਹੈਗਾ, ਪਹਿਲਾਂ ਤਾਂ ਉਹਦੀ consultation is very very important. Respective doctor ਨੂੰ ਮਿਲਿਆ ਜਾਏ, ਆਪਣੀ ਅਸੈਸਮੈਂਟ ਕਰਾਈ ਜਾਏ ਫਿਜ਼ੀਕਲੀ ਕਿ ਮੇਰਾ ਬੀ ਐਮ I ਕਿੰਨਾ ਹੈ, ਮੇਰੀ ਬੋਡੀ ਫੈਟ ਕਿੰਨੀ ਕੁ ਹੈ, ਮੈਨੂੰ ਕਿੰਨੀ ਕੁ ਲੋੜ ਹੈ, ਮੇਰੇ ਲੀਵਰ ਤੇ ਲੋਡ ਕਿੰਨਾ ਕੁ ਹੈ, ਮੇਰੇ ਲੰਗਸ ਤੇ ਲੋਡ ਕਿੰਨਾ ਹੈ। ਸਭ ਦੇ ਬੇਸਿਕ ਬੇਸਿਕ ਜਿਹੇ ਟੈਸਟ ਅਵੇਲੇਬਲ ਹੈਗੇ ਆ। ਸਾਨੂੰ ਗ੍ਰੋਸ ਆਈਡੀਆ ਆ ਸਕਦਾ ਅਸੀਂ ਕਿੱਥੇ ਖੜੇ ਹਾਂ। ਤੇ ਜਦ ਕਿ ਜਿਹੜਾ ਬੰਦਾ ਬਹੁਤ ਮੋਟਾ, ਚਾਰ ਸਾਲ ਦੇ ਵਿੱਚ ਉਹਨੂੰ ਹਾਰਟ ਅਟੈਕ ਉਹਦੀ ਵੇਟ ਕਰ ਰਿਹਾ ਹੁੰਦਾ, ਪਰ ਲੋਕੀ ਇਸ ਚੀਜ਼ ਨੂੰ ਜਾਣਦੇ ਨਹੀਂਗੇ। ਪਤਾ ਲੱਗਦਾ ਚਾਰ ਸਾਲ ਬੰਦਾ ਸਡਨਲੀ ਐਕਸਪਾਇਰ ਹੋ ਗਿਆ। ਹੁਣ ਪਰਸੋਂ ਇੱਕ ਮਰੀਜ਼ ਮੈਨੂੰ ਦਿਖਾ ਕੇ ਗਿਆ ਸੀ ਕਿ ਮਤਲਬ ਰਿਲੇਟਿਵ ਮਿਲ ਕੇ ਗਏ ਸੀ ਕਿ ਲੇਡੀ ਬੈੱਡ ਰਿਡਨ ਹੈ, ਅੜਤਾਲੀ ਸਾਲ ਦੀ ਸਿਰਫ, ਅੱਜ ਐਕਸਪਾਇਰ ਵੀ ਹੋ ਗਈ। ਸਰਜਰੀ ਦਾ ਪਲਾਨ ਕਰਨਾ ਸੀ ਉਹਨਾਂ ਨੇ ਕਿਉਂਕਿ ਉੱਠ ਨਹੀਂ ਸਕੀ।
ਸਰ, ਮੋਟਾਪਾ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਹੋਵੇ, ਲੋਕ ਹਸਪੀਟਲ ਦੀ ਬਜਾਏ ਦੇਸੀ ਟੋਟਕੇ ਬਹੁਤ ਅਪਣਾਉਂਦੇ ਨੇ।
ਸਰ, ਦੇਸੀ ਟੋਟਕੇ ਬਾਰੇ ਆਪਾਂ ਨੂੰ ਲੌਜੀਕ ਹੀ ਨਹੀਂ ਪਤਾ ਤੇ ਆਪਾਂ ਕਿਉਂ ਕਰ ਰਹੇ ਹਾਂ?
ਹੂੰ
ਤੁਹਾਨੂੰ ਕੋਈ ਵੀ ਪੁੜੀ 'ਚ ਕੋਈ ਚੀਜ਼ ਬਣ ਕੇ ਦੇ ਦੇ, ਆਪਾਂ ਘਰ ਲੈ ਕੇ ਖਾ ਲਈਏ। It can be lead, it can be steroids, it can be anything, ਤੇ ਉਹਦੇ ਨਾਲ ਤੁਹਾਡੀ ਸਿਹਤ ਖਰਾਬ ਹੋ ਸਕਦੀ ਹੈ। ਇਹ ਆਪਣੀ ਕੰਟਰੀ ਹੈ ਜਿੱਥੇ ਆਪਾਂ ਅੱਖਾਂ ਤੇ ਪ- ਪੱਟੀ ਬੰਨ੍ਹ ਕੇ ਕੁਝ ਵੀ ਖਾ ਲੈਂਦੇ ਹਾਂ।
ਹੂੰ।
ਇਹ ਗਲਤ ਹੈ। ਸਾਨੂੰ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ। ਜਦ ਤੱਕ ਲੌਜੀਕ ਨਹੀਂ ਹੈ, ਉਹਦਾ ਰੀਜ਼ਨ ਨਹੀਂ ਹੈ, ਸਾਨੂੰ ਚੀਜ਼ ਆਪਟ ਨਹੀਂ ਕਰਨੀ ਚਾਹੀਦੀ।
ਮਤਲਬ ਖਾਂਦੇ ਪੀਂਦੇ ਘਰ ਦੇ ਕਹਿ ਕੇ ਨਹੀਂ ਸਰਨਾ।
ਸਰ, ਇਹ ਇੱਕ ਐਕਸਕਿਊਜ਼ ਹੈ।
ਹੂੰ।
ਅਸੀਂ ਸੱਚ ਤੋਂ ਭੱਜ ਰਹੇ ਹਾਂ, ਪਰ ਸ਼ਾਇਦ ਸਾਡੇ ਯੰਗ ਬੱਚਿਆਂ ਨੂੰ, ਪੱਚੀ ਪੱਚੀ ਸਾਲ ਦੇ ਯੰਗ ਬੰਦਿਆਂ ਨੂੰ ਹਾਰਟ ਅਟੈਕ ਆ ਰਹੇ ਹੈ। ਇਹਦੇ ਬਾਰੇ ਅਸੀਂ ਵਰੀ ਨਹੀਂ ਕਰ ਰਹੇ। ਆਉਣ ਵਾਲੀ ਜਨਰੇਸ਼ਨ ਡੇਂਜਰ 'ਚ ਜਾ ਰਹੀ ਸਾਡੇ ਖਾਣੇ ਦੇ ਕਰਕੇ, ਸਾਡੀ ਲੈਕ ਆਫ ਐਕਸਰਸਾਈਜ਼ ਦੇ ਕਰਕੇ, ਸਾਡੀ ਲੈਕ ਆਫ ਅਵੇਅਰਨੈਸ ਦੇ ਕਰਕੇ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਹੈਲਦੀ ਪੰਜਾਬ ਨੂੰ ਵਾਪਸ ਲਿਆਉਣ ਲਈ ਕਿ ਸਾਡਾ ਖਾਣਾ ਪੀਣਾ, ਕਿਵੇਂ ਖਾਣਾ, ਕਿਵੇਂ ਐਕਸਰਸਾਈਜ਼ ਕਰਨੀ ਹੈ, ਕਿਵੇਂ ਜ਼ਿੰਦਗੀ ਜੀਣੀ ਹੈ ਤੇ ਕਿਵੇਂ ਬਿਮਾਰੀ ਹੋ ਜਾਏ ਤਾਂ ਉਹਨੂੰ ਕਿਵੇਂ ਡਾਇਗਨੋਸ ਕਰਕੇ ਉਹਦਾ ਪ੍ਰੋਪਰ ਇਲਾਜ ਕਰਾਉਣਾ। It is very very important.
ਤਾਂ ਪਰਸੈਂਟੇਜ ਜਿਹੜੀ ਰੇਂਜ ਹੈ, ਪਰਸੈਂਟੇਜ ਜਿਹੜੀ ਹੈਗੀ, ਉਹ ਅਹ, ਜ਼ਿਆਦਾ ਲੇਡੀਜ਼ 'ਚ ਹੈ, ਬੱਚਿਆਂ ਦੇ ਵਿੱਚ ਜ਼ਿਆਦਾ ਹੈ?
ਸਰ, ਲੇਡੀਜ਼ ਜ਼ਿਆਦਾ ਇਸ ਟਾਈਮ ਪੰਜਾਬ 'ਚ around forty to forty five percent females are obese. ਉਹਦਾ ਮੁੱਖ ਕਾਰਨ ਹੈ, ਲੇਡੀਜ਼ ਪਹਿਲਾਂ ਕੰਮ ਕਰਦੀਆਂ ਸੀ, ਹੁਣ ਕੰਮ ਨਹੀਂ ਕਰਦੀਆਂ।
After pregnancy, after pregnancy.
Pregnancy ਤਾਂ ਸਰ ਇੱਕ ਹੈ ਹੀ ਹੈ ਤੇ ਸਾਡੀ ਡੋਮੈਸਟਿਕ ਹੈਲਪ ਬਹੁਤ ਜ਼ਿਆਦਾ ਹੋ ਗਈ ਹੈ।
ਹੂੰ।
ਅਸੀਂ ਹਰ ਚੀਜ਼ ਲਈ ਨੌਕਰ ਤੇ ਡਿਪੈਂਡੈਂਟ ਹਾਂ। ਤੇ ਇੱਕ ਇਹ ਵੀ ਸਟੱਡੀ ਕੀਤੀ ਕਿ ਜਿਹੜੇ ਲੋਕੀ ਆਪਣਾ ਖਾਣਾ ਆਪ ਪਕਾਉਂਦੇ ਉਹ ਪਤਲੇ ਰਹਿੰਦੇ ਆ, ਜਿਹੜੇ ਦੂਜੇ ਤੋਂ ਪਕਵਾਉਂਦੇ ਉਹ ਮੋਟੇ ਹੋ ਜਾਂਦੇ ਆ। ਇਹ ਵੀ ਸਟੱਡੀ ਅਮਰੀਕਾ 'ਚ ਪਬਲਿਸ਼ ਹੋਈ ਹੈ ਹੁਣੇ। ਤੇ ਸਾਨੂੰ ਆਪਣਾ ਕੰਮ ਆਪ ਕਰਨ ਦੀ ਲੋੜ ਹੈ ਜ਼ਿਆਦਾ।
ਜਿੰਨਾ ਅਸੀਂ ਫਿਜ਼ੀਕਲੀ ਐਗਜ਼ਰਟ ਕਰਾਂਗੇ, ਸ਼ਾਇਦ ਉਨੇ ਹੀ ਬਚੇ ਰਹਾਂਗੇ। ਸਾਡਾ ਸਰੀਰ ਇੱਕ ਐਸਾ ਹੈ, ਜੇ ਅਸੀਂ ਇਹਨੂੰ ਯੂਜ਼ ਨਹੀਂ ਕੀਤਾ, ਇਹ ਸਾਨੂੰ ਹੀ ਮਾਰ ਦੇਗਾ। ਇਹਨੂੰ ਯੂਜ਼ 'ਚ ਰੱਖਣਾ ਬਹੁਤ ਜ਼ਰੂਰੀ ਹੈ। ਸੌਣ ਲਈ ਛੇ ਤੋਂ ਅੱਠ ਘੰਟੇ ਬਹੁਤ ਜ਼ਿਆਦਾ, ਇੰਨੇ ਕੀ ਸੌਣਾ ਚਾਹੀਦਾ। ਓਵਰ ਸਲੀਪਿੰਗ ਨਾਲ ਤੁਸੀਂ ਹੋਰ ਸਿੱਕ ਹੋਵੋਗੇ। ਐਕਟਿਵ ਰਹੋ, ਪਾਣੀ ਜ਼ਿਆਦਾ ਪੀਓ, ਬੇਸੀ ਖਾਣਾ ਖਾਓ, ਓਵਰ ਈਟਿੰਗ ਨਾ ਕਰੋ। ਖਾਣ ਤੋਂ ਪਹਿਲਾਂ ਸੋਚੋ, ਖਾ ਕੇ ਨਾ ਸੋਚੋ। ਪਾਰਟੀ ਤੇ ਚੱਲੇ ਆਪਾਂ, ਖਾ ਲਿਆ, ਜਿਹੜਾ ਪੂਰੇ ਹਫਤੇ ਦੀ ਕੈਲਰੀਜ਼ ਕੰਟੈਂਟ ਨੂੰ ਖਰਾਬ ਕਰ ਦੇਗਾ। ਸਾਡੀ ਬੇਸਿਕਲੀ ਖਾਣ ਦੀ ਨੀਤੀ, ਅਸੀਂ ਸਵੇਰੇ ਤੇ ਦੁਪਹਿਰ ਬਾਰੇ ਸੋਚ ਰਹੇ ਹੁੰਦੇ ਹਾਂ, ਦੁਪਹਿਰੇ ਰਾਤੀ ਬਾਰੇ ਸੋਚ ਰਹੇ ਹੁੰਦੇ ਹਾਂ ਕਿ ਕੀ ਕੀ ਖਾਣਾ। Mindful eating is very very important. ਇਹਨੂੰ ਮਾਈਂਡਫੁਲ ਈਟਿੰਗ ਕਹਿੰਦੇ ਅੱਜ ਕੱਲ੍ਹ ਕਿ ਮਾਈਂਡਫੁਲ ਈਟਿੰਗ ਕਰੋ, ਕਿ ਲੋੜ ਹੈ ਤਾਂ ਹੀ ਖਾਵਾਂਗਾ, ਮੈਨੂੰ ਭੁੱਖ ਨਹੀਂ ਹੈਗੀ, ਮੈਨੂੰ ਖਾਣ ਦੀ ਲੋੜ ਨਹੀਂ ਹੈ। ਮਤਲਬ ਬਾਡੀ ਸੈਟੀਸਫਾਈਡ ਮੋਡ 'ਚ ਹੈਗੀ। ਇਹ ਨਹੀਂ ਦੋ ਵਜੇ ਮੇਰਾ ਲੰਚ ਦਾ ਟਾਈਮ ਹੋ ਗਿਆ ਪਰ ਮੈਨੂੰ ਭੁੱਖ ਨਹੀਂ ਹੈਗੀ, ਤਾਂ ਵੀ ਮੈਂ ਖਾ ਹੀ ਲੈਂਦਾ। ਉਹ ਸਾਡੀ ਰੂਟੀਨ ਹੀ ਸਾਡੀ ਕੈਲਰੀ ਕੰਟੈਂਟ ਨੂੰ ਇਨਕਰੀਜ਼ ਕਰੀ ਜਾ ਰਹੀ ਹੈ।
ਸਰ, ਇੱਕ ਜਿਹੜਾ ਜੰਕ ਫੂਡ ਨਾਲੋਂ ਘਰ ਦਾ ਫੂਡ ਬੈਟਰ ਹੈ ਕਿ ਉਹ 'ਚ ਵੀ ਕੋਈ ਚੇਂਜਸ ਦੀ ਲੋੜ?
ਸਰ, ਜੰਕ ਫੂਡ ਜਿਹੜਾ ਹੈਗਾ, ਉਹ ਪ੍ਰੀਜ਼ਰਵਡ ਫੂਡ ਹੈ। ਪਹਿਲੀ ਗੱਲ, ਪ੍ਰੀਜ਼ਰਵਡ ਫੂਡ ਖਾਣ ਨਾਲ ਤੁਹਾਡੀ ਇੰਟੈਸਟਾਈਨ ਖਰਾਬ ਹੋਣ ਦੇ ਚਾਂਸਸ ਪੂਰੇ ਪੂਰੇ ਹੈ। ਤੇ ਲੋਕਾਂ ਨੂੰ ਅੱਜਕੱਲ੍ਹ ਦੇਖੋ, ਆਈਬੀਐਸ ਨਾਂ ਦੀ ਬਹੁਤ ਕਾਮਨ ਬਿਮਾਰੀ ਹੈ। ਹਰ ਬੰਦਾ ਜਿਹੜਾ ਪ੍ਰੋਫੈਸ਼ਨਲ ਨੂੰ ਕਹਿੰਦਾ, ਮੈਨੂੰ ਬਾਰ-ਬਾਰ ਲੈਟਰਿਨ ਆਈਆਂ ਜਾਂਦੀਆਂ ਜੀ, ਉਹ ਭੱਜੇ ਰਹਿੰਦਾ ਜੀ। ਉਹਦਾ ਕਾਰਨ ਹੈ ਕਿ ਉਹਦਾ ਫਾਸਟ ਫੂਡ ਖਾਣਾ। ਫਾਸਟ ਫੂਡ 'ਚ ਕੰਟੈਂਟ ਨਹੀਂ ਹੈਗੇ, ਨਿਊਟ੍ਰੀਸ਼ਨ ਨਹੀਂ ਹੈਗੀ। ਸਾਡੀ ਬਾਡੀ ਦੇ ਜਿਹੜੇ ਨਾਰਮਲ ਬੈਕਟੀਰੀਆ ਉਹ ਮਰਨ ਲੱਗ ਪੈਂਦੇ ਆ ਤੇ ਐਬਨੋਰਮਲ ਬੈਕਟੀਰੀਆ ਗਰੋ ਕਰਨ ਲੱਗ ਪੈਂਦੇ ਆ। ਉਹਦੇ ਕਰਕੇ ਸਾਡੀ ਬਾਡੀ 'ਚ ਅੱਡ ਅੱਡ ਤਰ੍ਹਾਂ ਦੇ ਕੈਮੀਕਲਸ, ਟੌਕਸਿਨਸ ਘੁੰਮਦੇ ਰਹਿੰਦੇ ਆ। ਅਸੀਂ ਲਿਥਾਰਜਿਕ, ਨੀਂਦ ਦੀ ਕਮੀ, ਪੇਟ ਦੁਖਣਾ, ਬਾਰ-ਬਾਰ ਲੈਟਰਿਨ ਜਾਣਾ, ਹੱਡੀਆਂ ਦੁਖਣਾ, ਯੰਗ ਬੰਦੇ 'ਚ ਐਨਰਜੀ ਦੀ ਕਮੀ ਹੋਣਾ, ਇਹ ਸਾਰੇ ਇਹਨਾਂ ਚੀਜ਼ਾਂ ਦੇ ਕਰਕੇ। ਪਾਣੀ ਦੀ ਇਨਟੇਕ ਬਹੁਤ ਘੱਟ ਹੈ, ਰੋਂਗ ਫੂਡ ਚੋਇਸਿਸ ਬਹੁਤ ਜ਼ਿਆਦਾ ਹੈ, ਕੋਲਡ ਡਰਿੰਕ ਜ਼ਿਆਦਾ ਸਰ, ਬਿਲਕੁਲ।
ਕੋਲਡ ਡਰਿੰਕ ਜ਼ਿਆਦਾ।
ਤੇ ਬੇਸਿਕਲੀ ਬੇਸਿਕ ਲਿਵਿੰਗ ਅਸੀਂ ਭੁੱਲ ਗਏ। ਸਿੰਪਲ ਸੌਣਾ, ਖਾਣਾ, ਰੈਸਟ ਕਰਨੀ ਤੇ ਕੰਮ ਉਨਾ ਕੁ ਕਰਨਾ ਜਿੰਨਾ ਸਾਡੀ ਬਾਡੀ ਟੋਲਰੇਟ ਕਰੇ।
ਕਦੀ ਪੇਸ਼ੈਂਟ ਤੱਕ ਇੱਦਾਂ ਆਇਆ ਵੀ ਉਹ ਕਹਿੰਦਾ ਮੈਂ ਆਪਰੇਟ ਤਾਂ ਕਰਾਉਣਾ ਹੈ, ਲੇਕਿਨ ਮੈਨੂੰ ਡਰ ਹੈ ਵੀ ਸ਼ਾਇਦ ਮੇਰੀ ਕਿਉਂਕਿ ਬੇਸਿਕ
ਸਰ, ਹੰਡਰਡ ਪਰਸੈਂਟ ਪੇਸ਼ੈਂਟ ਪਹਿਲਾ ਕੁਐਸਚਨ ਹੁੰਦਾ ਕਿ ਡਾਕਟਰ ਸਾਹਿਬ, ਮੈਨੂੰ ਮੌਤ ਤੇ ਨਹੀਂ ਹੋ ਜਾਏਗੀ? ਸਿੱਧਾ ਕੁਐਸਚਨ ਪੁੱਛਦਾ।
ਹੂੰ ਬਿਲਕੁਲ
ਸਰ, ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਇਹਦੀ ਡੈਥ ਰੇਟ ਸੀਗੀ, ਪਰ ਸਰ ਦੇਖੋ, ਇਹਦੇ ਤੇ ਇੰਨੀ ਜ਼ਿਆਦਾ ਰਿਸਰਚ ਹੈ, ਇਸ ਟਾਈਮ ਪੂਰਾ Europe, America, South America, Asia ਇਹ ਸਰਜਰੀ ਦੀ ਵੇਟਿੰਗ ਚੱਲ ਰਹੀ ਹੈ, because ਦੁਨੀਆ ਓਬੀਸ ਹੋ ਰਹੀ ਹੈ।
ਬਿਲਕੁਲ।
ਤੇ ਇੱਕ ਪ੍ਰੋਜੈਕਸ਼ਨ ਕਹਿੰਦੀ ਕਿ ਦੋ ਹਜ਼ਾਰ ਪੈਂਤੀ ਤੱਕ ਸੱਤਰ ਪਰਸੈਂਟ ਦੁਨੀਆ ਓਬੀਸ ਹੋ ਜਾਏਗੀ, ਜਿੱਦਾਂ ਅਸੀਂ ਚੱਲਦੇ ਪਏ ਹਾਂ। ਜੇ ਉਹ ਅਲਾਰਮਿੰਗ ਰੇਟ ਅੱਗੇ ਆ ਰਹੀ ਹੈ ਤੇ ਅੱਗੇ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਏਗਾ? ਹਸਪਤਾਲ ਇਹਦੇ ਨਾਲ ਹੀ ਭਰ ਜਾਣੇ ਹੈ। ਇਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ ਕਿ ਓਬੈਸਿਟੀ ਹੈਲਥ ਨਹੀਂ ਹੈ, ਓਬੈਸਿਟੀ ਹੈਲਥ ਤੋਂ ਬਹੁਤ ਕੋਸੋਂ ਦੂਰ ਹੈ। ਇਹ ਸਾਨੂੰ ਪ੍ਰੀਮੈਚੁਰਲੀ ਖਤਮ ਕਰ ਦੇਗੀ। ਇੱਕ ਸਟੱਡੀ ਇਹ ਵੀ ਕਹਿੰਦੀ, ਜਿਹੜੇ ਬੰਦੇ ਬਹੁਤ ਜ਼ਿਆਦਾ ਮੋਟੇ, ਪੈਂਹਠ ਸਾਲ ਦੀ ਏਜ ਪਾਰ ਨਹੀਂ ਕਰਦੇ, ਉਸ ਤੋਂ ਪਹਿਲਾਂ ਹੀ ਐਕਸਪਾਇਰ ਹੋ ਜਾਂਦੇ।